ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਕੋਟ ਖਾਲਸਾ ਵਿੱਚ ਧੰਨ ਧੰਨ ਬਾਬਾ ਮਸਤ ਰਾਮ ਜੀ ਪਿਜਨ ਕਲੱਬ ਵੱਲੋਂ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਸੀ, ਇਹ ਜੇਠ ਦਾ ਦੂਸਰਾ ਐਤਵਾਰ ਸੀ ਜੀ, ਦੂਸਰਾ ਐਤਵਾਰ ਟੂਰਨਾਮੈਂਟ ਕਰਵਾਇਆ ਗਿਆ ਸੀ। ਤੇ ਇਹ ਟੂਰਨਾਮੈਂਟ ਮਤਲਬ ਪੂਰਾ ਸਫਲ ਹੋ ਗਿਆ ਤੇ ਅੱਜ ਇਹਨਾਂ ਦਾ ਇਨਾਮ ਵੰਡ ਸਮਾਗਮ ਜਿਹੜਾ ਬੰਟੀ ਵੀਰ ਜੀ ਹੋਣਾਂ ਨੇ ਤੇ ਸੁਰਜੀਤ ਵੀਰ ਜੀ ਹੋਣਾਂ ਨੇ ਨਾ ਇਹ ਜਿਹੜਾ ਟੂਰਨਾਮੈਂਟ ਦਾ ਆਰਗੇਨਾਈਜ਼ ਕੀਤਾ ਸੀ ਤੇ ਅੱਜ ਇਨਾਮ ਵੰਡ ਸਮਾਗਮ ਜਿਹੜੇ ਕਰਨ ਜਾ ਰਹੇ ਆ। ਤੇ ਆਪਾਂ ਬੰਟੀ ਭਾਈ ਨਾਲ ਤੇ ਸੁਰਜੀਤ ਭਾਈ ਨਾਲ ਕਰਦੇ ਆਂ ਗੱਲਬਾਤ। ਤੇ ਲਾਗੇ ਆ ਜਾਓ ਦੋਨੇ ਜਣੇ ਵੀਰ। ਹਾਂਜੀ, ਸਤਿ ਸ਼੍ਰੀ ਅਕਾਲ ਬੰਟੀ ਭਾਜੀ। ਸਤਿ ਸ਼੍ਰੀ ਅਕਾਲ ਸੁਰਜੀਤ ਭਾਜੀ। ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਭਾਜੀ, ਜਿਹੜਾ ਤੁਸੀਂ ਇਹ ਟੂਰਨਾਮੈਂਟ ਕਰਾਇਆ ਤੇ ਬਹੁਤ ਵਧੀਆ ਸ਼ੌਂਕ ਤੁਸੀਂ ਕੀਤਾ ਆ। ਤੇ ਇਹ ਦੱਸਣਾ ਵੀ ਇਹ ਟੂਰਨਾਮੈਂਟ ਵਿੱਚ ਮਤਲਬ ਕਿ ਤੁਹਾਨੂੰ ਕਿੰਨਾ ਚਿਰ ਹੋ ਗਿਆ ਟੂਰਨਾਮੈਂਟ ਕਰਵਾਉਂਦਿਆਂ ਨੂੰ?
ਉਸਤਾਦ ਜੀ, ਐਤਕੀ ਆਪਣਾ ਤੀਸਰਾ ਟੂਰਨਾਮੈਂਟ ਹੈਗਾ ਜੀ।
ਠੀਕ ਹੈ ਜੀ।
ਹਾਂਜੀ, ਤੇ ਹਰ ਵਾਰੀ ਟੂਰਨਾਮੈਂਟ ਆਪਣਾ ਬਹੁਤ ਵਧੀਆ ਜਾਂਦਾ ਆ, ਬਹੁਤ ਵਧੀਆ ਆਪਣੇ ਜਿੰਨੇ ਵੀ ਪਾਰਟੀਸਪੇਟ ਕਰਦੇ ਆ, ਸਾਰੇ ਵੀਰ ਬਹੁਤ ਵਧੀਆ ਸਾਥ ਦਿੰਦੇ ਆ ਆਪਣਾ। ਤੇ ਬਹੁਤ ਵਧੀਆ ਸ਼ੌਂਕ ਹੁੰਦਾ ਹੈ ਜੀ।
ਠੀਕ ਹੈ ਜੀ। ਤੇ ਇਹ ਐਤਕੀ ਜਿਹੜਾ ਤੁਸੀਂ ਟੂਰਨਾਮੈਂਟ ਕਰਵਾਇਆ ਸੀ, ਇਹਦੇ ਵਿੱਚ ਕਿੰਨੀਆਂ ਟੋਟਲ ਛੱਤਾਂ ਸੀ?
ਐਤਕੀ ਵੀਰ ਜੀ ਆਪਣੇ ਕੋਲ 28 ਛੱਤਾਂ ਹੈਗੀਆਂ ਸੀ ਵੀਰ ਜੀ।
ਠੀਕ ਹੈ ਜੀ, ਬਹੁਤ ਵਧੀਆ ਮਤਲਬ ਕਿ ਟੂਰਨਾਮੈਂਟ ਤੁਹਾਡਾ ਸਿਰੇ ਚੜ੍ਹਿਆ।
ਬਹੁਤ ਵਧੀਆ, ਹਾਂਜੀ।
ਹਾਂਜੀ, ਤੇ ਇਹਦੇ ਵਿੱਚ ਫਸਟ ਇਨਾਮ, ਸੈਕਿੰਡ ਇਨਾਮ, ਥਰਡ ਇਨਾਮ ਜਿਹਨਾਂ ਜਿਹਨਾਂ ਦਾ ਆਇਆ, ਉਹ ਦੱਸ ਦਿਓ ਥੋੜ੍ਹਾ ਜਿਹਾ।
ਆਪਣੇ ਵੀਰ ਜੀ, ਆਪਣਾ ਜਿਹੜਾ ਫਸਟ ਪ੍ਰਾਈਜ਼ ਹੈਗਾ ਜੇ, ਉਹ ਆਪਣੇ ਸੁਖਵਿੰਦਰ ਸਿੰਘ ਸੁੱਖਾ ਵੀਰ ਜੀ, ਉਹਨਾਂ ਦਾ ਫਸਟ ਪ੍ਰਾਈਜ਼ ਆਇਆ ਜੇ। ਤੇ ਸੈਕਿੰਡ ਪ੍ਰਾਈਜ਼ ਵੀਰ ਜੀ ਆਪਣੇ ਮਾਨ ਵੀਰ ਹੁਣੀ ਆ ਜੀ ਕੋਟ ਖਾਲਸਾ ਤੋਂ, ਉਹਨਾਂ ਦਾ ਆਇਆ ਜੀ। ਤੇ ਥਰਡ ਪ੍ਰਾਈਜ਼ ਆਪਣੇ ਲੱਡੂ ਉਸਤਾਦ ਜੀ ਢਪਈ ਤੋਂ, ਉਹਨਾਂ ਦਾ ਹੈਗਾ ਜੀ। ਤੇ ਹਿੱਟ ਕਬੂਤਰ ਦਾ ਨਾਮ ਵੀਰ ਜੀ ਸੰਨੀ ਵੀਰ ਵਡਾਲੀ ਆ, ਉਹਦਾ ਹੈਗਾ ਜੀ। 5:29 ਮਿੰਟ ਤੇ ਵੀਰ ਦਾ ਹਿੱਟ ਕਬੂਤਰ ਬੈਠਾ ਜੀ।
ਠੀਕ ਹੈ ਜੀ। ਤੇ ਆਹ ਜਿਹੜੇ ਇੱਧਰ ਉਸਤਾਦ ਲੱਡੂ ਜੀ ਬੈਠੇ ਨੇ, ਸੀਨੀਅਰ ਉਸਤਾਦ, ਤੇ ਇੱਧਰ ਸਾਡੇ ਸੁੱਖਾ ਵੀਰ ਜੀ, ਤੇ ਨਾਲ ਦੱਸੀ ਜਾ ਕੌਣ ਹੈਗੇ ਜੀ?
ਇਹ ਸੰਨੀ ਵੀਰ।
ਸੰਨੀ ਵੀਰ ਜੀ, ਇਹਨਾਂ ਦਾ ਇਨਾਮ ਜਿਹੜਾ ਹਿੱਟ ਦਾ ਆਇਆ ਆ।
ਇਹ ਜਿੰਦਰ ਵੀਰ ਜੀ ਆਪਣੇ।
ਜਿੰਦਰ ਵੀਰ ਜੀ ਨੇ।
ਆਹ ਬਿੱਲੂ
ਤੇ ਬਿੱਲੂ ਭਾਜੀ, ਇਹ ਆਪਣੇ ਸੁੱਖੇ ਵੀਰ ਜੀ ਦੇ ਬ੍ਰਦਰ ਨੇ। ਤੇ ਹੁਣ ਆਪਾਂ ਸ਼ੁਰੂ ਕਰੀਏ ਪ੍ਰੋਗਰਾਮ ਇਨਾਮ ਵੰਡ ਸਮਾਗਮ, ਤੇ ਹਿੱਟ ਕਬੂਤਰ ਤੋਂ ਸ਼ੁਰੂ ਕਰੋ ਤੁਸੀਂ ਇਨਾਮ। ਤੇ ਹਾਂਜੀ, ਉਸਤਾਦਾਂ ਨੂੰ ਬੁਲਾ ਲਓ, ਲੱਡੂ ਉਸਤਾਦ ਜੀ ਹੋਣਾਂ ਨੂੰ ਅੱਗੇ ਬੁਲਾਓ।
ਆਓ ਉਸਤਾਦ ਜੀ।
ਹਾਂਜੀ ਬੰਟੀ ਭਾਜੀ, ਇਹ ਹਿੱਟ ਪਰਵਾਜ਼ ਦਾ ਇਨਾਮ ਦੇਣ ਲੱਗੇ ਜੇ।
ਹਾਂਜੀ ਵੀਰ ਜੀ, ਆਪਣਾ ਹਿੱਟ ਪਰਵਾਜ਼ ਦਾ ਇਨਾਮ ਜੇ। ਹਾਂਜੀ। ਆਪਣੇ ਸੰਨੀ ਵੀਰ ਦਾ ਇਨਾਮ ਬਣਿਆ ਜੇ।
ਠੀਕ ਹੈ ਜੀ।
ਪਲੱਸ ਸ਼ੀਲਡ ਜੇ।
ਹਾਂਜੀ।
ਪਲੱਸ 3000 ਰੁਪਈਆ ਜੇ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਪਾਰਟੀ ਕਿਹੜੀ ਏ?
ਪਾਰਟੀ ਆਪਣੀ ਬੋਬੀ ਸਟਾਰ ਸੂਰ ਮੰਡੀ ਵਾਲਿਆਂ ਦੀ ਪਾਰਟੀ ਜੇ।
ਠੀਕ ਹੈ ਜੀ।
ਉਸਤਾਦ ਗੀਤਾ ਜੀ ਇਹ ਇਹਨਾਂ ਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਆਹ ਲੱਡੂ ਉਸਤਾਦ ਜੀ ਹੁਣੀ ਸਨਮਾਨ ਕਰਨਗੇ ਜੀ।
ਲਓ ਜੀ, ਲੱਡੂ ਉਸਤਾਦ ਜੀ ਇਹਨਾਂ ਨੂੰ ਸਨਮਾਨ ਚਿੰਨ੍ਹ ਦੇ ਰਹੇ ਆ ਜੀ, ਕਲੈਪਿੰਗ ਕਰ ਦਿਓ ਜੀ। ਤੇ ਬੋਬੀ ਉਸਤਾਦ ਜੀ ਹੋਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬੰਟੀ ਵੀਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ ਬੰਟੀ ਭਾਜੀ।
ਹਾਂਜੀ ਵੀਰ ਜੀ, ਆਪਣਾ ਤੀਸਰਾ ਇਨਾਮ ਜੇ, ਇਹ ਆਪਣੇ ਲੱਡੂ ਉਸਤਾਦ ਜੀ ਢਪਈ ਤੋਂ, ਇਹਨਾਂ ਦਾ ਬਣਿਆ ਜੇ, ਪਲੱਸ ਕੱਪ ਪਲੱਸ 10,000 ਰੁਪਈਆ ਜੇ ਵੀਰ ਜੀ। ਤੇ ਇਹਨਾਂ ਨੂੰ ਸਨਮਾਨ ਕਰਨ ਲੱਗੇ ਆ ਜੀ। ਆਹ ਬਿੱਲੂ ਵੀਰ ਜੀ ਸਨਮਾਨ ਕਰਨਗੇ ਇਹਨਾਂ ਦਾ ਜੀ।
ਕਲੈਪਿੰਗ ਹੋ ਜਾਏ ਯਾਰ।
ਲੱਡੂ ਉਸਤਾਦ ਜੀ, ਬਹੁਤ ਬਹੁਤ ਮੁਬਾਰਕਾਂ ਜੀ ਉਸਤਾਦ ਜੀ ਤੁਹਾਨੂੰ, ਤੇ ਸੁੱਖੇ ਵੀਰ ਜੀ ਤੁਹਾਨੂੰ ਵੀ ਬਹੁਤ ਮੁਬਾਰਕਾਂ ਜੀ। ਹਾਂਜੀ ਬੰਟੀ ਵੀਰ ਜੀ।
ਹਾਂਜੀ ਵੀਰ ਜੀ।
ਤੇ ਹੁਣ ਤੁਸੀਂ ਸੈਕਿੰਡ ਪ੍ਰਾਈਜ਼ ਦਾ ਕਰੋ।
ਵੀਰ ਜੀ, ਆਪਣਾ ਜਿਹੜਾ ਦੂਸਰਾ ਪ੍ਰਾਈਜ਼ ਏ, ਇਹ ਮਾਨ ਵੀਰ ਕੋਟ ਖਾਲਸਾ ਤੋਂ ਆ ਤੇ ਉਹ ਕੁਛ ਕਾਰਨ ਕਰਕੇ ਆਪਣੇ ਕੋਲ ਇੱਥੇ ਨਹੀਂ ਪਹੁੰਚ ਸਕੇ ਤੇ ਉਹਨਾਂ ਦਾ ਦੂਸਰਾ ਇਨਾਮ ਬਣਿਆ ਜੇ ਕੱਪ ਪਲੱਸ 13,000 ਰੁਪਈਆ। ਤੇ ਉਹ ਆਪਾਂ ਉਹਨਾਂ ਦਾ ਪ੍ਰਾਈਜ਼ ਹੋਲਡ ਕੀਤਾ ਜੇ, ਉਹ ਮੇਰੇ ਵੀਰ ਜਦੋਂ ਉਹਨਾਂ ਦਾ ਟਾਈਮ ਲੱਗਾ ਆ ਕੇ ਲੈ ਜਾਣਗੇ। ਆਹ ਲੱਡੂ ਉਸਤਾਦ ਜੀ ਹੋਣੀ, ਸੁੱਖੇ ਉਸਤਾਦ ਜੀ ਹੋਣੀ, ਸਾਰੇ ਇੱਥੇ ਆ।
ਠੀਕ ਹੈ ਜੀ। ਹਾਂਜੀ ਬੰਟੀ ਭਾਜੀ।
ਵੀਰ ਜੀ, ਆਪਣਾ ਜਿਹੜਾ ਫਸਟ ਪ੍ਰਾਈਜ਼ ਏ, ਹਾਂਜੀ, ਆਪਣੇ ਉਸਤਾਦ ਸੁਖਵਿੰਦਰ ਸਿੰਘ ਸੁੱਖਾ ਵੀਰ ਜੀ ਏ।
ਠੀਕ ਹੈ।
ਜਿਹੜੇ ਆਪਣੇ ਮਾੜੀ ਉਸਤਾਦ ਦੇ ਖਲੀਫੇ ਆ ਜੀ ਤੇ ਮਾੜੀ ਉਸਤਾਦ ਦੀ ਪਾਰਟੀ ਹੈ ਜੀ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਇਹਨਾਂ ਦਾ ਫਸਟ ਪ੍ਰਾਈਜ਼ ਬਣਿਆ ਜੇ, ਪਲੱਸ ਕੱਪ ਪਲੱਸ ਫਸਟ ਇਨਾਮ ਹੈਗਾ ਜੇ 16,000 ਰੁਪਈਆ। ਇਹ ਆਪਣੇ ਲੱਡੂ ਉਸਤਾਦ ਜੀ ਸਨਮਾਨ ਕਰਨਗੇ ਜੀ।
ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਸੁੱਖੇ ਭਾਈ ਤੁਹਾਨੂੰ, ਤੁਹਾਡੀ ਪਾਰਟੀ ਨੂੰ ਵੀ ਜੀ। ਇਹ ਜੀ ਫਸਟ ਪ੍ਰਾਈਜ਼ ਆਇਆ ਜੇ ਤੇ ਫਸਟ ਪ੍ਰਾਈਜ਼ ਸੁੱਖੇ ਵੀਰ ਜੀ ਹੋਣਾਂ ਦੇ ਝੋਲੀ ਪਿਆ ਜੇ ਤੇ ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ ਬੰਟੀ ਭਾਜੀ।
ਹਾਂਜੀ ਵੀਰ ਜੀ, ਆਪਣਾ ਜਿਹੜਾ ਤੀਸਰਾ ਟੂਰਨਾਮੈਂਟ ਹੈ ਜੀ, ਇਹ ਬਹੁਤ ਵਧੀਆ ਸਫਲ ਹੋਇਆ। ਸਾਰੇ ਵੀਰਾਂ ਨੇ ਬਹੁਤ ਵਧੀਆ ਆਪਣਾ ਸਾਥ ਦਿੱਤਾ ਹੈ ਜੀ। ਇਹਦੇ ਵਿੱਚ ਜਿੰਨੇ ਵੀ ਮੇਰੇ ਵੀਰਾਂ ਨੇ, 28 ਛੱਤਾਂ ਨੇ ਪਾਰਟੀਸਪੇਟ ਕੀਤਾ, ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਜੀ। ਜਿੰਨੇ ਵੀ ਸਾਡੇ ਉਸਤਾਦ ਸਾਹਿਬਾਨ ਆਏ, ਜਿਨ੍ਹਾਂ ਦੇ ਇਨਾਮ ਆਏ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਗਮੋਹਨ ਉਸਤਾਦ ਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡੇ ਵਿੱਚ ਆ ਕੇ ਤੇ ਆਪਣੀ ਵੀਡੀਓ ਰਿਕਾਰਡ ਕਰਦੇ ਪਏ ਆ ਜੀ।
Thank you, thank you ਜੀ।
ਬਹੁਤ ਧੰਨਵਾਦ।
ਲਓ ਜੀ, ਇਹ ਲਾਗੇ ਦੇ ਜਿੰਨੇ ਵੀ ਦੋਸਤ ਸੱਜਣ ਆਏ ਆ, ਸਾਰਿਆਂ ਦੇ ਤੁਹਾਨੂੰ ਵੀਡੀਓ ਦੇ ਵਿੱਚ ਇਹਨਾਂ ਦਾ ਇੰਟਰੋਡਕਸ਼ਨ ਕਰਾਉਣ ਡੇ ਆ। ਆਹ ਸਾਰੇ ਵੀਰ ਸੱਜਣ ਬੈਠੇ ਨੇ ਇੱਥੇ, ਛੋਟੇ ਵੀਰ ਵੀ ਆਏ ਆ ਨਾਲ। ਤੇ ਫੇਰ ਮਿਲਦੇ ਤੁਹਾਨੂੰ ਨੈਕਸਟ ਵੀਡੀਓ ਤੱਕ, ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।